ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਹਿਮੂਆਣੇ ਦੇ ਵਿੱਚ। ਮਹਿਮੂਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਿੱਤਰੋ, ਤੇ ਸਾਦਕ ਰੋਡ ਦੇ ਉੱਤੇ ਰਹਿ ਜਾਂਦਾ ਇਹ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ ਸੁੱਖਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਅੱਜ ਮਿੱਤਰੋ ਦੋ, ਦੋਵੇਂ ਕੱਟੇ, ਇੱਕ ਕੱਟੀ ਤੇ ਇੱਕ ਕੱਟਾ, ਇੱਕ ਟੇਢੀ ਧਾਰੀ ਦੇ ਵਿੱਚ ਕੱਟਾ। ਬੜਾ ਕਮਾਲ ਦਿਖਾਉਣਾ ਵਾ ਤੁਹਾਨੂੰ ਮਿੱਤਰੋ, ਜਿਵੇਂ ਨਕਸ਼ੇ ਦੇ ਉੱਤੇ ਚੜਿਆ ਹੁੰਦਾ ਨਾ ਉਹ ਚੀਜ਼ ਆ। ਤੇ ਇੱਕ ਦਿਖਾਉਣੀ ਆ ਕੱਟੀ, ਕੱਟੀ ਵੀ ਬੜੀ ਪਿਆਰੀ ਸੁੰਦਰਤਾ ਵਾਲੇ ਪੱਖ ਤੋਂ। ਕਹਿਣ ਤੋਂ ਭਾਵ ਇਹ ਆ ਯਾਰ, ਜੇ ਦੋਵੇਂ ਜਾਨਵਰ ਜਿਹੜਾ ਭਰਾ ਸਾਂਭੂਗਾ ਨਾ ਨਜ਼ਾਰੇ ਲਊਗਾ। ਗੱਲਬਾਤ ਕਰ ਲੈਣੇ ਆਪਾਂ ਬਾਈ ਨਾਲ। ਸੁੱਖੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।
ਚੜ੍ਹਦੀ ਕਲਾ ਚ ਆ?
ਹਾਂ।
ਵਾਲ ਵੂਲ ਬੜੇ ਪਿਆਰੇ ਕਟਾਏ ਐਤਕੀ ਤੇ ਚੱਦਰਿਆ ਹੈ ਓਏ, ਆ ਨੱਬਾ ਵਾਲੇ ਬਰਸੀਨ ਵਰਗੇ ਐਤਕੀ ਤਾਂ ਹਨਾ।
ਹੂੰ ਹੂੰ ਹਾਂ।
ਹੋਰ ਠੀਕ ਠਾਕ ਆ ਫਿਰ?
ਹੂੰ ਹੂੰ ਹਾਂ, ਠੀਕ ਆ।
ਤੇ ਅੱਜ ਜਾਨਵਰ ਕਿੰਨੇ ਫਿਰ ਦਿਖਾਉਣੇ ਆ?
ਦੋ ਆ।
ਤੂੰ ਵੀ ਗਿਣਦਾ ਯਾਰ, ਪਤਾ ਨਹੀਂ ਦੋ ਆ ਫਿਰ ਹੈ ਓਏ।
ਹਾਂ,
ਸੁੱਖੇ ਬਾਈ ਕੱਟੇ ਤੋਂ ਦੱਸ ਕਿੰਨੇ ਚਿਰ ਦਾ ਇਹ?
ਇਹ ਹੈਗਾ ਚੌਦਾਂ ਪੰਦਰਾਂ ਮਹੀਨਿਆਂ ਦਾ।
ਚੌਦਾਂ ਪੰਦਰਾਂ ਮਹੀਨਿਆਂ ਦਾ।
ਹਾਂ,
ਤੇ ਵੀਰੇ ਕਿਹੜੇ ਸੀਮਨ ਦਾ ਦੱਸਿਆ ਸੀਗਾ?
ਇਹ ਗੈਰੀ ਵਾਲੇ ਦਾ ਦੱਸਿਆ ਜੀ ਸੀਮਨ।
ਠੀਕ ਹੈ ਵੀਰੇ, ਕਿ ਮਾਂ ਮੂੰਹ ਵੇਖੀ ਜਾਂਦੀ ਕਿ ਨਹੀਂ ਹੈ ਬਾਈ ਸੁੱਖੇ?
ਮਾਂ ਥੱਲੇ ਦੱਸਿਆ ਸੀ ਯਾਰ, ਵੇਖੀ ਸੀ।
ਠੀਕ ਹੈ, ਕਿੰਨਾ ਦੁੱਧ ਦੱਸਿਆ ਸੀ ਬਾਈ?
ਪੰਦਰਾਂ ਸੋਲਾਂ ਕਿਲੋ ਦੱਸਿਆ ਸੀ।
ਕੱਟਾ ਚੰਗਾ ਹਨਾ, ਪੇਟ ਪੂਟ ਬਹੁਤ ਚੰਗਾ ਕੱਟੇ ਦਾ ਯਾਰ, ਖੁੱਲਾ ਡੁੱਲਾ।
ਹਾਂ, ਕੱਟਾ ਚੰਗਾ। ਹਾਂ ਹਾਂ।
ਤੋਰੀ ਮਾੜਾ ਯਾਰ, ਕੱਢੀ ਬਾਹਰ ਨੂੰ ਸੁੱਖੇ ਬਾਈ ਨੂੰ। ਲੈ ਮਿੱਤਰੋ ਤੁਹਾਨੂੰ ਤੋਰ ਕੇ ਵਿਖਾਉਣਾ, ਚਾਰੇ ਪੈਰਾਂ ਦੇ ਨਿਸ਼ਾਨ ਹੈਗੇ ਆ ਵੀਰੇ। ਕੱਟ ਬੜਾ ਪਿਆਰਾ ਕਰਮ ਵਾਲੇ ਦਾ, ਵੇਖੋ ਤੁਸੀਂ ਬਈ ਆਹ ਚੀਜ਼ ਆ ਵੀਰੇ, ਜਿਹਦਾ ਜਿਹੜਾ ਭਰਾ ਲੈ ਗਿਆ ਪਾਲ ਲਿਆ ਨਾ ਕੱਟਾ, ਤਿਆਰੀ ਕਰਾ ਲਈ ਕੱਟੇ ਦੀ, ਵੇਖੋ ਤੁਸੀਂ ਚੀਜ਼ ਬਣਦਾ ਕਿਤੇ, ਕਿਉਂਕਿ ਬਈ ਪੇਟ ਬਹੁਤ ਖੁੱਲਾ ਕੱਟੇ ਦਾ, ਪੇਟ ਹੋਣਾ ਜ਼ਰੂਰੀ ਹੁੰਦਾ। ਕੱਟੀ ਆ ਚਾਹੇ ਕੱਟਾ, ਜਿਹੜੇ ਕੱਟੇ ਦਾ ਕੱਟੀ ਦਾ ਪੇਟ ਆ ਨਾ ਵੀਰੇ, ਉਦੋਂ ਤੋਂ ਮਾੜਾ ਖਰਾ ਨਿਕਲਦਾ ਜਾਨਵਰ ਬਾਈ। ਆਹ ਵੇਖੋ ਵੀਰੇ, ਹੂੰ ਲਿਆ ਵੀਰੇ, ਲਿਆ ਮੋੜ ਲਿਆ। ਹਾਂ ਸੁੱਖਾ ਤਾਂ ਐਂ ਤੁਰਦਾ ਜਿਵੇਂ ਧਨੌਲੇ ਰਿੰਗ ਦੇ ਵਿੱਚ ਫਿਰਦਾ ਹੁੰਦਾ ਹੈ। ਸੁੱਖਿਆ ਮੇਲ ਮੇਲਿਆਂ 'ਚ ਜਾਣ ਵਾਲਾ ਕੱਟਾ।
ਹੂੰ ਹੂੰ
ਹੂੰ ਲੈ ਹੀ ਜਾਂਦੇ ਆ, ਕੱਲ ਨੂੰ ਵੇਖੀ ਜਾਊ। ਹੈਂ ਹਾਂ ਸੁੱਖਿਆ ਏ, ਕਿੰਨੇ ਦਾ ਦੇ ਦਈਏ ਵੀਰੇ?
ਲੈ ਚੱਲਦੇ ਆ। ਹਾਂ, ਇਹ ਤੀਹ ਦਾ ਦੇ ਦਿਆਂਗੇ ਜੀ।
ਮੇਰਾ ਮਾਨ ਕੀ ਆ ਯਾਰ, ਐ ਨਾ ਕਰ ਅੱਡ ਹੋਣ ਵਾਲੇ ਜਿਸ ਕਿੰਨਾ ਕਰੇਗਾ ਜਿਸ ਨੂੰ, ਕਿੰਨਾ
ਕਰ ਦਿਆਂਗੇ ਮਾਨਤਾਨ ਮੌਕੇ ਤੇ ਆ ਕੇ, ਫੁੱਲ ਕਰ ਦਿਆਂਗੇ।
ਫੁੱਲ ਕਿੰਨਾ ਕੁ ਕਰ ਦੇਗਾ?
ਕਰ ਦਿਆਂਗੇ ਹਜ਼ਾਰ ਹਜ਼ਾਰ ਕਰ ਦਿਆਂਗੇ।
ਵੀਹ ਪੱਚੀ ਹਜ਼ਾਰ ਦਾ ਕਿ ਨਹੀਂ? ਚੱਲ ਠੀਕ ਆ, ਚੱਲ ਮਾਨ ਤਾਂ ਰੱਖਿਆ। ਅੱਛਾ ਇਹ ਕਿ ਕਿੰਨੇ ਚਿਰ ਦੀ ਕੱਟੀ ਬਾਈ?
ਇਹ ਆ ਡੇਢ ਸਾਲ ਦੀ।
ਡੇਢ ਤੋਂ ਆਪਾਂ ਸੋਲਾਂ ਕੁ ਮਹੀਨਿਆਂ ਦੀ ਕੱਟੀ, ਬੜੀ ਪਿਆਰੀ ਆ ਹਨਾ ਬਾਈ, ਨਿੱਕਾ ਨਿੱਕਾ ਸਿੰਗ ਆ, ਜਿਵੇਂ ਲਿਆਈ ਇਹਨੂੰ ਕੱਢ ਕੇ ਯਾਰ, ਬਹੁਤ ਸੋਹਣੀ ਕੱਟੀ ਆ ਬਈ।
ਹਾਂ, ਸੋਲਾਂ ਕੁ ਮਹੀਨੇ। ਹਾਂ ਹਾਂ ਹਾਂ।
ਵੇਖਿਓ ਦਰਸ਼ਕ ਵੀਰੇ ਇੱਕ ਵਾਰੀ, ਹੂੰ ਸਾਂਭਣ ਵਾਲੇ ਭਰਾ ਦੇ ਕੰਮ ਦੀ ਚੀਜ਼ ਆ। ਹੂੰ ਬੰਨੇ ਸੁੱਕੇ ਵੀ ਲਿਆ।
ਝੋਲੀ ਝਾਲੀ ਵੀ ਬੜੀ ਖੁੱਲੀ ਆ ਕੱਟੀ ਦੀ, ਵਿਖਾਉਣਾ ਤੁਹਾਨੂੰ ਨੇੜੇ ਮੈਂ ਕਰਕੇ। ਹੂੰ ਲੈ ਇਹ ਵੀ ਨਹਾ ਕੇ ਮੱਛਰ ਗਏ ਸੁੱਖਿਆਂ ਵਾਂਗੂ ਹਨਾ।
ਹੂੰ।
ਹੈ ਸੁੱਖਿਆ ਏ, ਨਹਾਤਿਆਂ ਸੁਰਤ ਆ ਜਾਂਦੀ ਬਈ ਬੰਦੇ ਨੂੰ।
ਹਾਂ। ਹੂੰ।
ਆਹ ਵੇਖ ਲਓ ਵੀਰੇ ਝੋਲੀ ਵੇਖ ਕੱਟੀ ਦੀ। ਕਿੰਨੇ ਦੀ ਸੁੱਖੇ ਬਾਈ?
ਇਹ ਵੀ ਤੀਹ ਦੀ ਦੇ ਦਿਆਂਗੇ।
ਧਿਆਨ ਕਰ ਤੀਹ ਤੀਹ ਨਾਲ ਬੜੀ ਯਾਰੀ ਆ ਤੇਰੀ ਯਾਰ। ਕਿੰਨੇ ਦੀ? ਹਾਂ ਨਾ ਜਾਵਾਂ।
ਹਜ਼ਾਰ ਮਾਨ ਕਰ ਦਿਆਂਗੇ।
ਉਨੱਤੀ ਦੀ ਵੇਚਦੇ ਆ ਮੈਂ ਹੈਂ ਪੱਚੀ ਦੀ, ਪੱਚੀ ਦੀ ਨਹੀਂ ਵੇਚ ਲਾ, ਮੈਂ ਕੋਈ ਗਲਤ ਰੁਪਈਏ ਨਹੀਂ ਲਾਈ, ਜਿੰਨੇ ਦੀ ਕੱਟੀ ਹੈਗੀ ਤੋਲਤੀ ਆ।
ਹਾਂ। ਵੇਚ ਦੇ। ਹਾਂ। ਨਹੀਂ ਨਹੀਂ।
ਹੈਂ
ਇਹਦਾ ਵੀ ਮਾਂ ਬਾਰੇ ਪਤਾ ਆਪਾਂ ਨੂੰ, ਪੰਦਰਾਂ ਸੋਲਾਂ ਕਿਲੋ ਦੁੱਧ ਹੈ।
ਕਿੰਨਾ ਦੁੱਧ ਸੀ ਮਾਂ ਦਾ? ਕਿਹੜੇ ਸੀਮਨ ਸੂਮਨ ਦੱਸਿਆ ਕੁਝ ਕਿ ਨਹੀਂ?
ਸੀਮਨ ਨੇ ਦੱਸਿਆ ਯਾਰ ਆਪਾਂ ਨੂੰ।
ਓਕੇ ਠੀਕ ਹੈ ਬਾਈ।
ਹਾਂ।
ਕਿਹੜੇ ਇਲਾਕੇ ਦੀ ਇਹ ਕੱਟੀ?
ਇਧਰ ਫਿਰੋਜ਼ਪੁਰ ਇਲਾਕੇ ਦੀ ਆ।
ਫਿਰੋਜ਼ਪੁਰ ਦੀ ਬਾਰਡਰ ਵਾਲੇ ਪਾਸੇ ਦੀ ਨਾ?
ਹਾਂ ਹਾਂ
ਹੂੰ ਮੈਂ ਇਹਦੀ ਸ਼ਕੀਨੀ ਝੋਟੀ ਦੀ ਦੱਸਦੀ ਬਾਈ। ਅੱਛਾ ਨੰਬਰ ਕਿੰਨਾ?
ਹਾਂ ਹਾਂ।
ਚੱਲ ਆਪੇ ਕਰ ਲਈ ਬਣ ਦੇਣਾ। ਕਿੰਨਾ ਨੰਬਰ ਆ ਬਾਈ?
ਬਸ ਨੰਬਰ ਚੱਲਦਾ ਸਕਰੀਨ ਤੋਂ।
ਸਕਰੀਨ ਤੇ ਲਾ ਦੂੰਗਾ ਸੁੱਖੇ ਬਾਈ ਦਾ ਨੰਬਰ ਵੀਰੇ। ਪਿੰਡ ਹੈਗਾ ਜਿਹੜਾ ਮਹਿਮੂਆਣਾ, ਜ਼ਿਲ੍ਹਾ ਹੈਗਾ ਫਰੀਦਕੋਟ। ਸੁੱਖਾ ਬਾਈ ਦਾ ਨਾਮ। ਦੋ ਜਾਨਵਰ ਦੋਵਾਂ ਦੀ ਡਿਟੇਲ ਲੈਤੀ ਹੈ, ਸਾਰੀ ਗੱਲ ਵੀਡੀਓ 'ਚ ਕਹਤੀ ਹੈ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।